ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸੋਹਣੇ ਪਸ਼ੂ, ਦੋ ਵੈੜਾਂ ਤੇ ਤਿੰਨ ਝੋਟੀਆਂ ਤਾਜ਼ੀਆਂ ਸੂਈਆਂ ਜੇ ਗੱਭਣ ਆ, ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ?
ਸਭ ਵਧੀਆ, ਠੀਕ ਠਾਕ ਵੀਰ ਜੀ।
ਹੋਰ ਬਾਬਾ ਜੀ ਵਧੀਆ?
ਹੋਰ ਕਿਰਪਾ ਜੀ ਮੇਰਾ।
ਹੋਰ ਵੀਰ ਜੀ?
ਸਭ ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਮਾਂ ਜੀ। ਹਾਂਜੀ ਬਾਈ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਵੱਧ ਤੋਂ ਵੱਧ ਚੈਨਲ ਨੂੰ ਪਿਆਰ ਦੇਂਦੇ ਆ, ਤੇ ਜਿਹੜੇ ਰਹਿੰਦੇ ਵੀਰ ਆ ਉਹ ਵੀ ਨਾਲ ਜੁੜੋ ਤੇ ਵੱਧ ਤੋਂ ਵੱਧ ਚੈਨਲ ਨੂੰ ਪਿਆਰ ਦਿਓ, ਲਾਈਕ ਕਮੈਂਟ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਵੱਧ ਤੋਂ ਵੱਧ ਕਰਾਓ।
ਹਾਂਜੀ, ਬਿਲਕੁਲ ਸਹੀ ਗੱਲ ਜੀ। ਹਾਂਜੀ,
ਆਪਣੇ ਵੀਰ ਭਰਾ ਰਹਿੰਦੇ ਵੀਰਾਂ ਕੋ ਵੱਧ ਤੋਂ ਵੱਧ ਸਾਰੇ ਨਾਲ ਜੁੜੋ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ ਹਾਂਜੀ, ਸੰਗਤ ਦੇ ਨਾਲ ਹੀ ਆ ਵੀਰ ਜੀ। ਬਹੁਤ ਹੀ ਜ਼ਿਆਦਾ ਧੰਨਵਾਦ ਕਰਦੇ ਆ ਜਿਹੜੇ ਵੀਰਾਂ ਨੇ ਆਪਣਾ ਸਾਡਾ ਚੈਨਲ ਗਾਂਹ ਗਾਂਹ ਗਰੁੱਪਾਂ 'ਚ ਸ਼ੇਅਰ ਕਰ ਕਰਕੇ ਚੈਨਲ ਸਬਸਕ੍ਰਾਈਬ ਕਰਾਇਆ ਵਾ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਠੀਕ ਹੈ ਬਾਈ। ਹਾਂਜੀ,
ਮਾਲ ਵੀਰ ਜੀ ਆਪਣੇ ਕੋਲ ਸਾਫ ਸੁਥਰਾ ਤੇ ਵਧੀਆ ਹੁੰਦਾ ਆ, ਕੁਆਲਿਟੀਆਂ ਤੇ ਫਿਰ ਹੁੰਦੀਆਂ ਭਾਅ ਨਾਲ ਜਾਇਜ਼।
ਠੀਕ ਹੈ। ਪੰਜ ਪਸ਼ੂ ਹੈ ਜੀ।
ਤੇ ਵਾਹਿਗੁਰੂ ਦੀ ਕਿਰਪਾ ਨਾਲ ਵੀਰ ਜੀ ਮਾਲ ਆਪਣੇ ਕੋਲ ਟੋਪੋ ਟੋਪ ਵੀ ਆਉਂਦਿਆ ਤੇ ਚਾਰ ਜਾਨਵਰ ਅੱਜ ਵੇਚੇ ਸਵੇਰ ਦੇ ਤੇ ਪੰਜ ਕੋਲ ਆ ਚੰਗੇ ਵਧੀਆ।
ਹਾਂਜੀ, ਠੀਕ ਹੈ ਬਾਈ ਜੀ। ਚਲੋ ਵਧੀਆ ਗੱਲ। ਠੀਕ ਹੈ ਜੀ।
ਹਾਂਜੀ, ਤੇ ਅੱਠ ਹੀ ਕੱਲ੍ਹ ਸੀ ਵੀਡੀਓ ਪਾਏ, ਸਾਰੇ ਸਾਰੇ ਵੇਚ ਗਏ।
ਠੀਕ ਜੀ। ਬਾਬਾ ਜੀ ਤੁਹਾਡੇ ਨਾਲ ਹੈ, ਧੱਕੀਆਂ ਲਵਾਈ ਜਾਂਦੇ ਜੇ।
ਮੈਂ ਨਾ ਵੀ
ਮਹਾਰਾਜ ਪਰਮਾਤਮਾ ਦੇਣ ਵਾਲਾ ਵਾ।
ਹਾਂਜੀ, ਤੇ ਬੋਲੋ ਬਾਈ ਤਗੜਾ।
ਹਾਂਜੀ ਹਾਂਜੀ, ਬਾਕੀ ਵੀਰ ਜੀ ਮਹਾਰਾਜ ਕਰਨ ਵਾਲਾ ਵਾਹਿਗੁਰੂ ਸਭ ਤੋਂ ਵੱਡਾ ਉਹ, ਉਹਦਾ ਓਟ ਆਸਰਾ ਲੈ ਕੇ ਪਹਿਲੇ ਦਿਨੋਂ ਚੱਲੇ ਹਾਂ ਤੇ ਪ੍ਰਮਾਤਮਾ ਦੀ ਮਿਹਰ ਦੇ ਨਾਲ ਉਹ ਕਰਨ ਵਾਲਾ ਕਿਰਪਾ।
ਹਾਂਜੀ। ਹਾਂਜੀ। ਹਾਂਜੀ,
ਹਾਂਜੀ, ਤੇ ਮਾਲ ਆਪਣੇ ਕੋਲ ਟੌਪ ਦਾ ਸਾਫ ਸੁਥਰਾ।
ਚਲੋ ਜੀ, ਆ ਜਾਓ ਬਾਈ, ਚਲੋ।
ਤੇ ਇਹ ਵੀਰ ਜੀ ਪਿਆਰ ਆ, ਜੇ ਪਿਆਰ ਨਿਭਾਉਣਾ ਹੋਵੇ ਨਾ, ਜੇ ਕਿਸੇ ਨੇ ਪੁਰਾਣੀ ਯਾਰੀ ਨਿਭਾਉਣੀ ਹੋਵੇ ਤੇ ਤੇ ਡੈਡੀ ਮੇਰੇ ਦੇ ਨਾਲ ਅੱਜ ਤੇਈ ਸਾਲ ਹੋ ਚੱਲੇ ਆ, ਇਹਨਾਂ ਦੀ ਯਾਰੀ ਆ ਪੁਰਾਣੀ।
ਹਾਂਜੀ ਹਾਂਜੀ। ਠੀਕ ਠੀਕ ਹੈ। ਵੀ ਪਿੰਡ ਦੇ ਵਿੱਚ ਹੀ ਹੈ ਨਾ।
ਤੇ ਟੁੱਟਣ ਨੂੰ ਤਾਂ ਕਹਿ ਜਾਂਦੇ ਵੀ ਦੋਵਾਂ ਚੌਵਾਂ ਮਹੀਨਿਆਂ 'ਚ, ਛੇਆਂ ਮਹੀਨਿਆਂ 'ਚ ਟੁੱਟਦੀ ਆ, ਉਹ ਜੋ ਮਰਜ਼ੀ ਹੋ ਜਾਂਦਾ। ਜੇ ਕਿੰਨਾ ਯਾਰੀ ਰੱਖਣੀ ਹੋਵੇ ਨਾ ਤੇ ਫਿਰ ਬਾਬੇ ਨੂੰ ਪੁੱਛੋ ਜਿਹੜੀ
ਸਹੀ ਗੱਲ ਜੀ।
ਵੇਖੋ ਵੀਰ ਜੀ, ਕਈ ਵਾਰ ਸਿਆਣੇ ਕਹਿੰਦੇ ਹੁੰਦੇ ਵੀ ਕਈ ਕਈ ਪੀੜ੍ਹੀਆਂ ਲੰਘ ਜਾਂਦਾ ਤੇ ਪਿਆਰ ਰਿਸ਼ਤੇਦਾਰਾਂ ਤੋਂ ਵੱਧ ਬਣ ਜਾਂਦਾ ਵਾ।
ਗੱਲ ਆ।
ਸਹੀ ਗੱਲ ਜੀ।
ਤੇ ਸਾਡਾ ਤੁਹਾਡੇ ਘਰ ਨਾਲ ਵੈਸੇ ਹੀ ਪਿਆਰ ਆ।
ਫਿਰ ਗੱਲ ਇਹ ਆ
ਸਹੀ ਗੱਲ ਜੀ।
ਹਾਂ,
ਵੀ ਇਹ ਫਿਰ ਵੀਰ ਜੀ ਚਲੋ ਹੋਰ ਵੀ ਵੀਰਾਂ ਨਾਲ ਬਾਬੇ ਨੇ ਸਾਲ ਸਾਲ ਦੋ ਦੋ ਸਾਲ ਲਗਾਤਾਰ ਜਾਂਦੇ ਰਹੇ ਆ, ਜਿਹੜੀ ਗੱਲ, ਪਰ ਉਹਨਾਂ ਦੇ ਨਾਲ ਹੁਣ ਵੀ ਪੂਰਾ ਕੂਣ ਬੋਲਣੇ ਨਾਲ ਜਾਂਦੇ ਆ, ਇੱਜ਼ਤ ਮਾਣ ਫੁੱਲ ਹੁੰਦਾ ਉੱਥੇ ਵੀ।
ਹਾਂਜੀ। ਤੇ ਉਹਨਾਂ ਹੁਣ ਕੌਣ ਬੋਲਣਾ। ਇਹ ਕਹਿਣਾ ਵੀ ਬੈਕ ਲੋਗੇ ਆਪਾਂ ਟੁੱਟ ਜਾਣਾ ਕਿਉਂ ਹਨਾ।
ਵੀ ਇਹ ਨਹੀਂ ਵੀ ਇੱਜ਼ਤ ਮਾਣ ਫੁੱਲ ਹੁੰਦਾ ਉੱਥੇ ਵੀ, ਤੇ ਇਹ ਆ ਵੀ ਆਪਣੇ ਨਾਲ ਦਿਲੋਂ ਤੇ ਜ਼ਿਆਦਾ ਆਣਾ ਜਿਹੜੀ ਗੱਲ ਆ, ਪਿਓਾਂ ਬਰਾਬਰ ਆ।
ਹੋਰ ਨਹੀਂ। ਠੀਕ ਹੈ ਬਾਈ।
ਇਹ ਆ ਵੀ ਨਾਲ ਜਾਂਦੇ ਰਾਤ ਨਹੀਂ ਨਾਲ ਰਹਿੰਦੇ ਆ।
ਹਾਂਜੀ,
ਤੇ ਮਾਲ ਆ ਟੋਪੋ ਟੋਪ ਵੀ ਸਿਆਣੀ ਗੱਲ ਹੀ ਦੱਸਣੀ ਆ ਵੀ ਕਿਸੇ ਨੂੰ ਡੰਗਰ ਮਾੜਾ ਨਾ ਦੇ, ਜੇ ਮਾੜਾ ਪੈਂਦਾ ਵੀ ਤੇ ਵਿੱਚ ਬਹਿ ਕੇ ਨਾਲ ਗੱਲ ਕਰਨੀ ਵੀ ਮਾਣੇ ਇਦਾਂ ਨਹੀਂ ਤੇ ਇਦਾਂ ਕਰ ਲਈ
ਸਹੀ ਗੱਲ ਬਿਲਕੁਲ।
ਹੁਣ ਹਨੇਰਾ ਸਵੇਰਾ ਹੋਵੇ ਤਾਂ
ਜਿਹੜੀ ਗੱਲ।
ਸਿਆਣੇ ਦਾ ਵਾਧਾ ਹੁੰਦਾ ਤੇ।
ਵੀ ਨਹੀਂ ਇਹ ਘਰਦਿਆਂ ਨੂੰ ਡਰ ਵੀ ਇਹ ਨਾਲ ਗਿਆ ਵਾ, ਕੋਈ ਗੱਲਬਾਤ ਨਹੀਂ ਹੋਣੀ ਰਾਹ ਦੇ ਵਿੱਚ ਕੋਈ।
ਹਾਂਜੀ ਹਾਂਜੀ
ਸਾ ਸਹੀ ਗੱਲ।
ਹਾਂਜੀ ਹਾਂਜੀ। ਤੇ ਗੱਲ ਇਹ ਆ ਵੀ ਵੀਰ ਜੀ ਸਾਫ ਸੁਥਰਾ ਕੰਮ ਕਰੋ ਜਿਹੜੀ ਗੱਲ ਆ। ਜੇ ਆਪਣੇ ਵੱਲੋਂ ਵੀਰੇ ਜੇ ਵਾਹਿਗੁਰੂ ਨੇ ਰੋਟੀ ਜੋਗੇ ਕੀਤਾ ਨਾ ਤੇ ਜਾਨਵਰ ਲਿਆਉਂਦੇ ਟੋਪੋ ਟੋਪ ਵੀ ਚੰਗਾ, ਤੇ ਚੰਗੇ ਵੀ ਵਿੱਚ ਆਉਂਦੇ ਆਉਂਦੇ ਚਲੋ ਜੇ ਹੋ ਵੀ ਜਾਂਦਾ ਪੱਧਰਾ ਪੈਂਦਾ ਵੀ।
ਸਹੀ ਗੱਲ ਬਾਈ। ਹਾਂਜੀ, ਸਹੀ ਗੱਲ ਜੀ। ਆਹੋ, ਆਪਣੀ ਥੋੜਾ ਸਾਹ ਵਾਲੀ ਚੀਜ਼ ਆ।
ਇਹ ਗੱਲ ਮੈਂ ਸ਼ੁਰੂ ਤੋਂ ਕਹਿ ਸ਼ੁਰੂ ਤੋਂ ਇਹ ਗੱਲ ਕਹਿੰਦੇ ਆਉਂਦੇ ਆ, ਪਹਿਲੇ ਦਿਨੋਂ ਜਦੋਂ ਵੀਡੀਓ ਪਾਈ ਨਾ ਇਹੋ ਗੱਲ ਕਹਿੰਦੇ ਆ ਵੀ ਦੋਦਾ ਧੋਤਾ ਇੱਥੇ ਕੋਈ ਨਹੀਂ ਆ ਤੇ ਜਾਨਵਰ ਪੈ ਜਾਂਦਾ ਵਾ।
ਹਾਂਜੀ। ਹਾਂਜੀ ਹਾਂਜੀ। ਪੈ ਜਾਂਦਾ, ਸਾਹ ਵਾਲੀਆਂ ਚੀਜ਼ਾਂ ਆ।
ਸਾਰੀਆਂ ਚੀਜ਼ਾਂ ਬੰਦਾ ਢਿੱਲਾ ਹੋ ਜਾਂਦਾ ਤੇ ਇਹ ਫੇਰ ਜਾਨਵਰ ਆ ਕਰਮਾਂ ਵਾਲੇ ਜਿਹੜੀ ਗੱਲ ਆ।
ਹਾਂ, ਬਿਲਕੁਲ।
ਤੇ ਇਹਨਾਂ ਸਿਰੋਂ ਹੀ ਚੜੇ ਆ। ਆਪਣੇ ਵੱਲੋਂ ਤਾਂ ਵੀਰ ਜੀ ਪੈਸੇ ਖਰਚ ਕੇ ਲਿਆਉਣਾ ਸਾਫ਼ ਲਈਦਾ ਵੀ ਭਾਅ ਨਾ ਜਾਇਜ਼, ਜੇ ਪੰਜ ਚਾਰ ਪਾਉਣੀਆਂ, ਜੇ ਦੋ ਦੋ ਹਜ਼ਾਰ ਲਈਏ ਤਾਂ ਦਸ ਹਜ਼ਾਰ ਦਿਹਾੜੀ ਬਣ ਜਾਂਦੀ ਆ।
ਹਾਂਜੀ, ਬਿਲਕੁਲ ਸਹੀ ਗੱਲ। ਹਾਂਜੀ। ਹਾਂ,
ਤੇ ਚਲੋ ਵਾਹਿਗੁਰੂ ਦੀ ਕਿਰਪਾ ਤੇ ਮਹਾਰਾਜ ਦੀ ਮਿਹਰ ਨਾਲ ਕੰਮ ਸਾਫ ਸੁਥਰਾ ਜਾਇਜ਼।
ਚਲੋ ਠੀਕ ਹੈ ਬਾਈ ਜੀ।
ਹਾਂਜੀ,
ਚਲੋ ਵਿਖਾਓ ਬਾਈ ਜੀ ਪਸ਼ੂ। ਹਾਂਜੀ ਬਾਈ ਜੀ, ਦੱਸੋ ਮੈਂ ਬਾਰੇ।
ਮਹੀਂ ਵੀਰ ਜੀ ਝੋਟੀ ਦੂਜਾ ਸੂਆ ਸੂਣੀ ਆ, ਦੂਜਾ ਸੂਆ ਸੂਣੀ ਆ ਤੇ ਮਿਲਣੀ ਇੱਕੋ ਵੀਰ ਭਰਾ ਨੂੰ ਆ, ਪਰ ਜਿਹੜਾ ਵੀ ਲੈ ਗਿਆ ਨਾ ਝੋਟੀ ਪਹਿਲੇ ਸੂਏ ਸੋਲਾਂ ਕਿਲੋ ਦੁੱਧ ਚੱਲੀ, ਦੂਜਾ ਸੂਆ ਮੂੰਹ ਛੱਗੀ ਆ, ਦਿਨ ਜੇ ਅੱਠ ਖੜਦੀ ਆ,
ਦੂਜਾ ਸੂਆ। ਸਹੀ ਗੱਲ ਜੀ। ਮੂੰਹ ਛਿੱਗੀ ਤੇ ਵੇਖੋ, ਖਿਲਾਰੋ ਬਾਈ ਜੀ, ਦਿਓ ਬੂਥੀ ਵੇਖਦਾ, ਸਿੰਗੀ ਦੇਖੋ ਕਿੱਡੀ ਗੋਲ ਲੱਗੀ ਆ ਤੇ ਬਹੁਤ ਸੋਹਣੀ ਮੈਂ। ਚਲੋ ਬਾਈ ਜੀ ਤੋਰੋ। ਤੇ ਕਿੰਨੇ ਦੰਦ ਜੀ?
ਛੱਗੀ ਮੂੰਹ ਛੱਗੀ ਆ ਤਾਂ ਦੂਜਾ ਸੂਆ ਦਿਨ ਅੱਠ ਲੈ ਜਾਊਗੀ।
ਛਿੱਗੀ ਜੀ, ਛੇ ਦੰਦ ਤੇ ਪਿੱਠ ਪੁੜਾ ਬੁੜਾ ਵਧੀਆ ਦਾ ਥੱਲਿਓ ਲੇਵੇ ਵਾਲਾ ਥੱਲਿਓ ਕਮਾਲ ਹੀ ਕਰਾਈ ਆ।
ਤੇ ਇਹ ਹੁਣ ਵੀਰ ਭਰਾ ਆਪ ਅੰਦਾਜ਼ਾ ਲਾ ਲੇ ਵੀ ਕਿੰਨਾ ਦੁੱਧ ਭਰੂਗਾ। ਜਿਹੜੀ ਗੱਲ ਆ,
ਬਹੁਤ ਸੋਹਣੀ ਝੋਟੀ ਬਾਈ ਕੋਲ।
ਝੋਟੀਆਂ ਵੀਰ ਜੀ ਇਹਦੇ ਨਾਲ ਦੀਆਂ ਦੋ ਹੋਰ ਆ, ਪਰ ਵੀਰ ਨੇ ਲਈਆਂ ਆਪਣੇ ਨੇ, ਪਰ ਲੇਟ ਹੋ ਗਈਆਂ ਥੋੜੀਆਂ।
ਠੀਕ, ਲੇਟ ਹੋ ਗਈ।
ਹਾਂਜੀ ਹਾਂਜੀ, ਆਉਣ ਦੀਆਂ ਲੇਟ ਹੋ ਗਈਆਂ ਥੋੜੀਆਂ।
ਚਲੋ ਇੱਕ ਦੋ ਦਿਨ ਤੱਕ ਫੇਰ ਪੈ ਜਾਊਗੀ।
ਹਾਂਜੀ, ਤੇ ਜ਼ਿਆਦਾ ਚੰਗੀ ਪਿੱਠ ਪੁੜੇ ਦੀ ਝੋਟੀ ਸੋਹਣੀ ਤੇ ਸਾਫ ਸੁਥਰੀ ਆ ਤੇ ਕਮਾਲਾਂ ਫੇਸ ਆ ਤੇ ਵਜਨ ਵਜਨ ਤੇ ਡਬਲ ਪੂਰੀ ਆ।
ਹਾਂਜੀ, ਖਿਲਾਰੋ ਬਾਈ ਜੀ, ਖਿਲਾਰ। ਚੱਲ ਲੈ ਜਾਓ, ਕੋਈ ਨੀ, ਲੈ ਜਾਓ ਫਿਰ, ਲੈ ਜਾਓ, ਲੈ ਜਾਓ, ਲੈ ਜਾਓ। ਵੇਖੋ ਬਾਈ, ਝੋਟੀ ਬਹੁਤ ਸੋਹਣੀ ਬਾਈ ਕੋਲ ਆਈ ਆ ਤੇ ਵਧੀਆ ਤੇ ਜੈਡ ਬਲੈਕ, ਮਾਸਾ ਜਿੰਨੀ ਵੀ ਚਿੱਟੀ ਨਹੀਂ ਹੈਗੀ। ਵੇਖੋ ਬਾਈ, ਬਹੁਤ ਸੋਹਣੀ ਤੇ ਥਣ ਜੇ। ਬਾਈ ਕਿੰਨੇ ਦਿਨ ਲੈ ਜਾਊਗੀ? ਇੱਕ ਦੋ ਦਿਨ।
ਇਹ ਇੱਕ ਦੋ ਦਿਨ ਵੀਰ ਜੀ ਝੋਟੀ ਲੈ ਜਾਊਗੀ, ਪਰ
ਠੀਕ
ਬਾਨੇ ਕੋਈ ਸਕਦਾ
ਵੀਹ ਕਿਲੋ ਦੀ ਝੋਟੀ ਮਾਲਕਣ ਆ। ਜਿਹੜੀ ਗੱਲ ਐ, ਦੂਜਾ ਸੂਆ ਆ,
ਠੀਕ ਹੈ ਬਾਈ ਜੀ। ਤਾਂ ਵੇਖੋ ਸਾਰੇ ਬੰਨੇ ਪੱਖੋਂ।
ਸਾਰੇ ਬੰਦੇ ਪੂਰੀ ਇਹ ਨਹੀਂ ਕਹਿ ਸਕਦੇ ਆਹ ਇਹਦੇ ਵਿੱਚ ਐਬ ਹੈਗਾ ਜਾਂ
ਹੂੰ
ਜ਼ਿਆਦਾ ਜਾਨਵਰ ਟੌਪ ਦਾ ਤੇ ਦਿਨ ਅਜੇ ਅੱਠ ਖੜਦੀ ਆ, ਪੂਰੀ ਝੋਟੀ ਟੋਲ ਨੂੰ ਚੜੂਗੀ ਤੇ ਇੱਕ ਵਾਲ ਨਹੀਂ ਚਿੱਟਾ ਕਿਤੇ,
ਠੀਕ, ਪੂਰੀ ਜੈਡ ਬਲੈਕ ਝੋਟੀ ਜੀ।
ਜ਼ਿਆਦਾ ਕੁਆਲਿਟੀ ਵਾਲੀ ਆ ਤੇ ਨਸਲ ਬਰੀਡ ਵਾਲੀ ਆ।
ਹਾਂਜੀ, ਠੀਕ ਹੈ।
ਤੇ ਵੀਰ ਝੋਟੀ ਆਪ ਪੂਰੇ ਰੁਪਈਏ ਖਰਚ ਕੇ ਲਈ ਆ, ਤੇ ਜੇ ਤੇ ਝੋਟੀ ਫੋਨ ਤੇ ਕਰ ਲਾਂਗੇ ਜਿਹੜੇ ਕਾ ਵੀਰ ਭਰਾ ਮੰਗ ਲਊਗਾ, ਨਹੀਂ ਤੇ ਸੂਬੂਗੀ ਤੇ ਉਹ ਰੇਟ ਹੋ ਜਾਊਗਾ।
ਹਾਂਜੀ ਹਾਂਜੀ, ਜੇ ਸੁਬਹ ਰੇਟ ਹੋ ਜਾਊਗਾ, ਇਹਦਾ ਫੋਨ ਤੇ ਹੋ ਜਾਊਗੀ।
ਸੂਬੂਗੀ ਫਿਰ ਫੋਨ ਤੇ ਜਿਹੜੇ ਕਿ ਵੀਰ ਭਰਾ ਨੂੰ ਚੰਗੀ ਲੱਗੇ ਤੇ ਫੋਨ ਲਾ ਲਓ।
ਠੀਕ ਹੈ। ਹਾਂਜੀ, ਠੀਕ ਹੈ ਬਾਈ ਜੀ।
ਹਾਂਜੀ, ਜ਼ਿਆਦਾ ਚੰਗਿਆਂ ਰੁਪਈਆਂ ਦੀ ਤੇ ਸਾਫ ਸੁਥਰੀ ਆ ਤੇ ਗਰੰਟੀ ਨਾਲ ਦੁੱਧ ਜਿਹੜੀ ਅਠਾਰਾਂ ਕਿਲੋ ਕੋਈ ਲਿਖਾ ਕੇ ਲੈ ਜੇ, ਦੁੱਧ ਕੱਢਣ ਵਾਲੀ ਆ ਝੋਟੀ, ਤੇ ਫਿਰ ਬਿਲਕੁਲ ਆਮ ਅੱਡਿਆਂ ਨਾਲੋਂ ਭਾਅ ਨਾਲ ਝੋਟੀ ਦੇ ਦਾਂਗੇ।
ਸਹੀ ਹੈ, ਬਿਲਕੁਲ ਸਹੀ ਗੱਲ ਬਾਈ। ਠੀਕ ਹੈ ਬਾਈ, ਓਕੇ ਜੀ।
ਹਾਂਜੀ,
ਬਾਈ ਕਹਿੰਦਾ ਫੋਨ ਤੇ ਗੱਲ ਕਰ ਲੈਣੇ, ਸੋਇਆ ਰੇਟ ਹੋਊਗਾ ਇਹਦਾ।
ਜਿਹੜੀ ਗੱਲ ਅਜੇ ਥੱਬਾ ਬੱਧਾ, ਪਰ ਅਜੇ ਵੀ ਅੱਠ ਦਿਨ ਝੋਟੀ ਤੇ ਰਹਿੰਦੇ ਸੂ।
ਠੀਕ ਹੈ ਬਾਈ। ਠੀਕ ਹੈ, ਤੋਰਨ ਵਾਲੀ ਝੋਟੀ ਵੱਡੀ।
ਹਾਂਜੀ ਹਾਂਜੀ,
ਠੀਕ ਹੈ ਬਾਈ। ਹਾਂਜੀ,
ਬਾਕੀ ਆ ਗਈ ਵੀਰ ਚਿੱਟੀਆਂ ਅੱਖਾਂ ਦੀ, ਚਿੱਟੀ ਅੱਖ ਝੋਟੀ ਦੀ ਤੇ ਸਿੰਗ ਵੇਖ ਲਓ ਕੀ ਆ, ਸੂਆ ਦੂਜਾ ਤੇ ਥਣ ਵੇਖੋ ਕੀ ਲੱਗਾ।
ਚਿੱਟੀ ਆਖਰੀ ਝੋਟੀ ਆਈ, ਕੁੰਡਾ ਸਿੰਗ ਵੇਖੋ ਬਹੁਤ ਵਧੀਆ। ਠੀਕ ਹੈ ਬਾਈ। ਵੇਖੋ ਬਾਈ, ਬਹੁਤ ਸੋਹਣੀ ਸਿੰਗ ਹੈ। ਕਿੰਨੇ ਦਿਨ ਦੀ ਸੂਈ ਬਾਈ ਜੀ?
ਇਹ ਅੱਜ ਤੀਜਾ ਦਿਨ ਜੇ ਸੂਈ ਨੂੰ, ਕੋਈ ਨੌ ਕਿਲੋ ਬੋਲੀ ਹੋਊਗੀ, ਨੌ ਦਸ ਕਿਲੋ ਆ ਜੇ ਬੱਚਾ।
ਠੀਕ ਠੀਕ। ਹਾਂ ਜੀ। ਕੀ ਮਗਰ ਕਟਾ?
ਹਾਂਜੀ ਹਾਂਜੀ, ਤੇ ਬਾਕੀ ਵੇਖ ਲਓ ਵੀਰ ਜੀ, ਚਵਾਈ ਚੁਵਾਈ ਦੇ ਏਡੇ ਬੰਬ ਆ ਤੇ ਗੱਲਬਾਤ ਨਹੀਂ ਕੋਈ, ਤੇ ਜਿੱਡੀ ਬਰੀਕੀ ਆ ਨਾ ਕੱਟੀ ਨੂੰ,
ਠੀਕ ਠੀਕ ਹੈ। ਬਹੁਤ ਸੋਹਣੀ ਆ, ਵਧੀਆ ਝੋਟੀ ਆ, ਨਵੀਂ ਹੈ ਜੀ।
ਹਾਂਜੀ ਹਾਂਜੀ, ਉਹ ਬੁੱਢੀ ਮਈਆਂ ਦੀ ਕੱਟੀ ਹੈ ਜੀ ਮਗਰ।
ਨਵਾਂ ਡੰਗਰ ਆ।
ਠੀਕ ਹੈ ਬਾਈ ਜੀ।
ਹਾਂਜੀ, ਥਣ ਵੇਖੋ ਕੀ ਲੱਗਾ, ਨਹੀਂ ਤੇ ਪਹਿਲਾਂ ਕੱਟੀ ਨੂੰ ਥਣ ਨਹੀਂ ਚੰਗਾ ਲੱਗਦਾ ਇਹ।
ਸਹੀ ਗੱਲ ਬਾਬਾ ਜੀ।
ਹਾਂਜੀ, ਤੇ ਸੀਲ ਸਲੱਗ ਬੜੀ ਹੈ, ਨਿਆਣਾ ਚੋਲੇ, ਜਨਾਨੀ ਚੋਲੇ, ਜਿਹੜਾ ਮਰਜ਼ੀ ਚੋਲੇ।
ਠੀਕ।
ਖਿਲਾਰੋ ਬਾਈ।
ਜ਼ਿਆਦਾ ਸਾਫ ਸੁਥਰੀ ਆ ਵੀਰ, ਵੇਖ ਜਡੈਣ ਕੀ ਲਗਾ, ਅਸਲ ਚੀਜ਼ ਆ ਇੱਕ ਕੁਆਲਿਟੀ।
ਵੇਖੋ ਜੀ। ਚਲੋ ਲੈ ਜਾਓ, ਲੈ ਜਾਓ।
ਲੈ ਲੈ ਆ ਜਾ।
ਹਾਂਜੀ ਭਾਈ, ਕੀ ਮੁੱਲ ਫਿਰ?
ਬਿਲਕੁਲ ਭਾਣਾ ਵੀਰ, ਲੈਣ ਦੇਣ ਵਾਲਾ ਮੁੱਲ ਜਾਇਜ਼ ਪਚਾਸੀ ਹਜ਼ਾਰ ਦੀ, ਦੋ ਛੱਡ ਦਾਂਗੇ,
ਹਾਂਜੀ ਹਾਂਜੀ ਪਚਾਸੀ ਦੀ ਬਾਬਾ ਜੀ?
ਚਲੋ ਠੀਕ ਸਾਥੇ ਮਾਨੇ
ਤਿਰਾਸੀ ਦੀ?
ਅੱਸੀ ਹਜ਼ਾਰ ਦੀ ਦੇ ਦਾਂਗੇ ਵੀਰ, ਜਿਹੜੀ ਗੱਲ ਆ
ਦੋ ਛੱਡ ਦਾਂਗੇ।
ਅੱਸੀ ਹਜ਼ਾਰ ਦੀ?
ਹਾਂ ਨਾ, ਅੱਸੀ ਹਜ਼ਾਰ ਦੀ ਦੇ ਦਾਂਗੇ।
ਅੱਸੀ ਹਜ਼ਾਰ ਦੀ। ਹਾਂ, ਅੱਸੀ ਹਜ਼ਾਰ ਦੀ ਕੱਟੀ ਦੇ ਦਾਂਗੇ, ਪਰ ਇਹ ਆ ਵੀ ਦਸ ਕਿਲੋ ਕੱਟੀ ਕੋ ਬੌਲੀ ਆ ਤੇ
ਹਾਂ ਨਾ ਹੀ ਬਾਈ ਕਹਿੰਦਾ ਅੱਸੀ ਹਜ਼ਾਰ ਦੀ ਝੋਟੀ ਦੇ ਦਾਂਗੇ ਤੇ ਅੱਸੀ ਹਜ਼ਾਰ ਦੇ ਵਿੱਚ ਬਾਈ ਕਹਿੰਦਾ ਵੀ ਬਸ ਜੋ ਕਰਦਾ ਮਾਣ ਹੀ ਕਰਦਾ, ਉੱਡੋ ਪੁੱਟ ਅੱਸੀ ਹਜ਼ਾਰ ਦੀ।
ਪਰ ਵੀਰ ਆਹ ਚੀਜ਼ ਜਿਹੜੀ ਆ ਨਾ ਬਹੁਤ ਜ਼ਿਆਦਾ ਸਾਫ ਸੁਥਰੀ ਤੇ ਚੰਗੀ ਆ ਕੁਆਲਿਟੀ ਵਾਲੀ।
ਠੀਕ ਠੀਕ ਹੈ, ਠੀਕ ਹੈ ਬਾਈ। ਵੇਖੋ ਅੱਸੀ ਹਜ਼ਾਰ ਦੀ ਝੋਟੀ ਤੇ ਬਹੁਤ ਵਧੀਆ ਟੋਪ ਟੋਪ ਬੱਚਾ ਲਾਇਆ, ਠੰਡੀ ਸੀਲ ਆ, ਕੋਈ ਚੱਕਰ ਨਹੀਂ, ਵਧੀਆ।
ਆਹ ਕੁੱਟ ਦੇ ਜਡੈਨ ਜਡੂਨ ਵੇਖ ਲਓ ਕੀ ਲੱਗਾ। ਆਹ ਵੱਡੀ ਝੋਟੀ ਆ ਵੀਰ ਹਰਿਆਣੇ ਦੀ ਤੇ ਬਿਲਕੁਲ ਭਾਣ ਮੇਲਾ ਲੁੱਟਣ ਵਾਲੀ।
ਠੀਕ ਹੈ ਬਾਈ ਜੀ। ਹਾਂਜੀ
ਦੁੱਧ ਝੋਟੀ ਕੋ ਹੁਣ ਹੋਊਗਾ ਬਾਰਾਂ ਕਿਲੋ, ਮਗਰਲਾ ਥਣ ਅੱਧਾ ਜੇ, ਮਗਰਲਾ ਥਣ ਅੱਧਾ, ਬੱਚਾ ਆ ਜੇ।
ਹਾਂਜੀ। ਮਗਰਲਾ ਸਾਦਾ ਜੀ ਬੱਚਾ ਆ ਜੇ ਬੱਦਾ ਤੇ ਜਿਹੜੀ
ਵੀਹਾਂ ਹੀ ਸੂਈ ਲਾਲੇ, ਪੰਜੀਆਂ ਹੀ ਲਾਲੇ, ਬਾਰਾਂ ਕਿਲੋ ਕੰਡੇ ਵਾਲਾ ਦੁੱਧ ਹੋਊਗਾ, ਵਿਖਾਵਾ ਤੇਰਾਂ ਚੌਦਾਂ ਦਾ ਮਾਰੂਗੀ ਵੱਡੀ ਝੋਟੀ।
ਠੀਕ ਜੇ। ਤੇ ਸ- ਪੂਰੀ ਸੱਚਾਈ ਦੱਸੀ ਬਾਈ ਨੇ ਵੀ ਮਗਰਲਾ ਥਣ ਅੱਧਾ ਹੈ ਕੋਈ ਹਨਾ
ਤੇ ਮਗਰਲਾ ਥਣ ਦਾ ਜੇ ਝੋਟੀ ਦਾ ਥਣ ਪੂਰਾ ਹੋਵੇ ਫੇਰ ਝੋਟੀ ਡੇਢ ਲੱਖ ਦੀ ਸਰਿਆਂ ਤੇ, ਹੁਣ ਹਾਂ ਨਾ ਹੀ ਪੈਂਹਠ ਦੀ, ਪੈਂਹਠ ਹਜ਼ਾਰ ਦੀ।
ਪੈਂਹਠ ਦੀ। ਠੀਕ ਹੈ ਬਾਈ ਜੀ। ਵੇਖੋ ਕਿੱਡੀ ਵੱਡੀ ਝੋਟੀ ਆ, ਬਾਈ ਨੇ ਬਿਲਕੁਲ ਸੱਚੀ ਗੱਲ ਦੱਸੀ ਆ।
ਜਿਹੜਾ ਮਰਜ਼ੀ ਵੀਰ ਲੈ ਜੇ। ਸਾਰਾ ਸੂਆ ਚੋਗੇ ਪਚਵੰਜਾ, ਸਾਰਾ ਸੂਆ ਚੋਗੇ ਪਚਵੰਜਾ ਦੀ ਐਂਡ ਜੇ, ਪੈਂਹਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ
ਜਿਹੜੀ ਗੱਲ ਆ, ਬਾਰਾਂ ਕਿਲੋ ਕੰਡੇ ਵਾਲਾ ਦੁੱਧ ਲਈ ਫਿਰਦੀ, ਅੱਧਾ ਥਣ ਜੇ ਮਗਰਲਾ।
ਠੀਕ ਹੈ ਬਾਈ, ਬਿਲਕੁਲ ਸਾਫ਼ ਗੱਲ ਦੱਸੀ, ਕੋਈ ਇਹ ਨਹੀਂ ਕਿਹਾ ਵੀ ਚਲੋ ਵੀ ਉਹ ਵੀ ਪੂਰਾ।
ਜਿਹੜਾ ਡੰਗਰ ਵੀਰ ਐਬ ਹੀ ਹੋਊਗਾ ਉਹਨੂੰ ਐਬ 'ਚ ਹੀ ਵਿਕੂਗਾ ਤੇ ਦੱਸ ਕੇ ਦਿੱਤਾ ਜਾਊਗਾ।
ਬਿਲਕੁਲ ਸਹੀ ਗੱਲ ਆ, ਤੇ ਗੱਲ ਹੈ ਨਾ ਹੋਈ। ਕਿਉਂ ਬਾਬਾ ਜੀ?
ਹਜ਼ਾਰ ਰੁਪਇਆ ਛੋਟ ਕਰ ਦਾਂਗੇ, ਮਾਨਤਾਨ ਕਰ ਦਾਂਗੇ ਫਿਰ।
ਹਜ਼ਾਰ ਰੁਪਇਆ ਛੋੜ ਕੇ ਚੌਂਹਠ ਹਜ਼ਾਰ ਦੀ ਜਿਹੜੀ ਗੱਲ ਆ ਦੇ।
ਹਜ਼ਾਰ ਰੁਪਏ ਛੋੜ ਚੋ ਚੌਂਹਠ ਹਜ਼ਾਰ ਦੀ ਬਾਈ ਕਹਿੰਦਾ ਹਾਂ ਨਾ ਹੀ ਦੇਣੀ ਆ ਇਹ ਝੋਟੀ, ਮਗਰਾ ਥਣ ਅੱਧਾ ਆ ਤੇ ਉਹ ਬੱਚਾ ਸਾਹਮਣੇ
ਉਹ ਤਾਂ ਵੇਖਣ ਵਾਲੇ ਨੂੰ ਜਾਣਦਾ ਨਹੀਂ, ਪਰ ਦੱਸ ਕੇ ਦੇਣਾ ਵਾ, ਕਿਸੇ ਨੂੰ ਧੱਕਾ ਨਾ ਹੋਵੇ।
ਤੇ ਦੱਸ ਕੇ ਦੇਣਾ, ਧੱਕਾ ਨਾ ਹੋਵੇ ਤੇ ਦੱਸ ਕੇ।
ਹਾਂਜੀ, ਨਹੀਂ ਤਾਂ ਬੱਚੇ ਨੂੰ ਚੁੰਘਾ ਕੇ ਦੇ ਦੇਈਦਾ ਵਾ ਇੱਕ ਬੰਨੇ ਨੂੰ, ਪਰ ਗਲਤ ਕੰਮ ਨਹੀਂ ਕਰਨਾ।
ਠੀਕ ਹੈ ਆ, ਵੀਹ ਦਿਨਾਂ ਵਾਲਾ,
ਇਹ ਵੀਰ ਘਰ
ਹਾਂ,
ਪੰਜੀ ਦਿਨਾਂ ਵਾਲਾ ਜੀ।
ਇਹ ਵੀਰ ਘਰ ਵਾਲਾ ਬੰਦਾ ਆਵੇ,
ਭਾਵੇਂ ਮਹੀਨੇ ਲਾ ਲਓ, ਕੋਈ ਗੱਲ ਨਹੀਂ।
ਹਾਂਜੀ
ਮੈਂ ਅਸੀਂ ਪੂਰੇ ਚ ਪਾਸ ਕਰਾ ਦਿੰਨੇ ਆ, ਪਰ ਨਹੀਂ ਤੈਨੂੰ ਦੱਸ ਕੇ ਗੱਲ ਦਵਾਂਗੇ।
ਹਾਂ
ਜਿਹੜੀ ਗੱਲ ਆ, ਗਾਹਕ ਬਣਾਉਣਾ ਆ, ਤੋੜਨਾ ਨਹੀਂ ਆ।
ਹੂੰ ਬਿਲਕੁਲ ਸਹੀ ਹੈ।
ਝੂਠ ਨਹੀਂ ਮਾਰਨਾ ਪੈਣਾ।
ਜਿਹੜੀ ਗੱਲ ਆ ਤੇ ਮੇਰੇ ਤੋਂ ਚੰਗਾ
ਆਹ ਗੱਲ ਭੋਲੇ ਭਾਈ ਦੀ ਗੱਲ ਸੀ, ਝੂਠ ਨਹੀਂ ਬੋਲਣਾ।
ਹਾਂ, ਇਹ ਅੱਡੇ ਤੇ ਨਹੀਂ ਝੂਠ ਬੋਲਣਾ।
ਸਹੀ ਗੱਲ,
ਪੰਜਾਹ ਹਜ਼ਾਰ ਦੀ ਝੋਟੀ ਵੀਰ ਐਂਡ ਤੇ ਫੰਡਰ ਆ, ਜਿਹੜੀ ਗੱਲ ਆ ਕੁਝ ਨਾ ਕਰੇ ਤੇ ਜਿਹੜੀ ਗੱਲ ਆ ਤੇ ਵੱਡੀ ਝੋਟੀ ਆ, ਚਾਰ ਸੂਏ ਚੋਣ ਵਾਲੀ ਤੇ ਬਾਰਾਂ ਕਿਲੋ ਦੁੱਧ ਕੰਡੇ ਵਾਲਾ ਲਈ ਫਿਰਦੀ ਆ।
ਸਹੀ ਗੱਲ ਆ। ਤੇ ਬਾਈ ਕਹਿੰਦਾ ਹਜ਼ਾਰ ਰੁਪਏ ਛੋਟ ਹੋ ਜਾਊਗੀ ਤੇ ਵਧੀਆ ਦੁੱਧ ਆ, ਥਣ ਵਧੀਆ ਲੱਗਾ ਤੇ ਮਗਰਾ ਥਣ ਅੱਧਾ ਏ ਮੇਰੇ ਭਰਾ
ਚੌਂਹਠ ਹਜ਼ਾਰ ਦੀ ਝੋਟੀ, ਚੌਂਹਠ ਹਜ਼ਾਰ ਦੀ ਝੋਟੀ ਦੇ ਦਾਂਗੇ ਤੇ ਲੇਵਾ ਵੇਖ ਲਾ ਕੀ ਲੱਗਾ ਝੋਟੀ ਨੂੰ ਤੇ ਜਗਾੜ ਤੇ ਸਿੰਗ।
ਪੂਰਾ।
ਠੀਕ ਹੈ ਬਾਈ,
ਜੇ ਕੋਈ ਕਹਦੇ ਇਧਰ ਦੀ ਦੇਸੀ ਆ ਤੇ ਫਿਰ ਫ੍ਰੀ ਦੇ ਦਾਂਗੇ।
ਹੂੰ।
ਇਹ ਗੱਲ ਸਹੀ।
ਆਹ ਜੇ ਕੋਈ ਕਹਦੇ ਵੀ ਇਧਰ ਦੀ ਦੇਸੀ ਆ।
ਹਾਂ ਹਾਂ,
ਆਹੋ, ਕਈ ਬੰਦੇ ਵੀ ਬਗੜਵਾ ਕਰ ਦਿੰਦੇ ਆ ਇਦਾਂ ਹੀ।
ਚਲੋ
ਆਹੋ, ਕਈ ਬੰਦੇ ਕਰ ਦਿੰਦੇ ਜੀ।
ਚਲੋ ਕਰਦੇ ਕਰਦੇ।
ਹਾਂਜੀ, ਤੇ ਵਛੀਆਂ ਆ ਗਈਆਂ ਵੱਡੀਆਂ, ਜਿਆਦੀਆਂ ਸਾਫ ਸੁਥਰੀਆਂ ਵਹਿੜਾਂ, ਬਿਲਕੁਲ ਜਾਇਜ਼ ਭਾਅ ਬਾਜ਼ਾਰ ਵਾਲੀਆਂ।
ਹਾਂਜੀ, ਵਹਿੜਾਂ 'ਚ ਬਾਈ ਫਿਰ ਮੈਂ ਨਜ਼ਾਰੇ ਬਾਬਾ ਜੀ ਸਿਰਾ ਕਰਾਤਾ ਜੀ।
ਮੈਂ ਨਾ ਵੀਰ ਥੱਬੇ ਲੱਗੇ ਦੋਵਾਂ ਵਛੀਆਂ।
ਮੈਂ ਨਾ ਆਪੇ ਨਾ ਦੁਨੀਆ ਦੱਸੂ ਵੀ ਠੀਕ ਹੈ।
ਹਾਂ,
ਠੀਕ ਹੈ ਜੀ।
ਬਾਬਾ ਨਾਲ ਹੋਵੇ ਕੰਮ ਸਿਰਾ ਜਿਹਾ ਕਰਦਾ।
ਆ ਵੀਰ ਚੀਨੀ ਕਬੂਤਰੀ।
ਠੀਕ, ਚੀਨੀ ਕਬੂਤਰੀ ਆ ਗਈ ਆ, ਜਿਹੜੇ ਵੀਰ ਭਰਾ ਕਬੂਤਰਾਂ ਦੇ ਸ਼ੌਂਕੀ ਨੇ।
ਹਾਂਜੀ, ਤੇ ਵੈੜ ਵੀਰ ਉਹ ਲੈਣੀ ਆ, ਸਾਡੀ ਗਾਂ ਕੋਈ ਰੱਸੀ ਰੁੱਸੀ ਪਾਉਣ ਲੱਭਣ ਦੀ ਨਹੀਂ ਲੋੜ, ਰੱਸੀਆਂ ਬਿਨਾਂ ਚੋਵੇ ਜਿਹੜਾ ਮਰਜੀ।
ਠੀਕ ਹੈ, ਠੀਕ ਹੈ ਬਾਈ ਜੀ।
ਹਾਂਜੀ,
ਇੱਕ ਥੋੜੀ ਜਿਹੀ ਕ੍ਰੋਸ ਲੈਣੀ ਹੈ ਵੀ ਕਿਹੜਾ ਫੈਂਟ ਚੰਗੀ ਆਵੇ ਤੇ ਗਰਮੀ ਦਾ ਠੰਡੀ ਠੰਡੀ।
ਨਾ ਗਰਮੀ ਤੇ ਨਾ ਠੰਡ,
ਆਹੋ।
ਮੈਂ ਨਾ ਧੁੰਦ, ਇਹ ਗਾਂ ਇਦਾਂ ਦੀ ਆ, ਧੁੰਦ 'ਚ ਵੀ ਰਹਿ ਜਾਊਗੀ ਤੇ ਢਿੱਲੀ ਨਹੀਂ ਹੋਣੀ ਗਾਂ।
ਸਾਰਾ ਸਿਆਲ ਚੋ। ਠੀਕ ਆ। ਲੈ ਬਾਈ ਜੀ, ਚੀਨੀ ਕਬੂਤਰੀ,
ਚਾਲ ਵੇਖੋ ਕੀ ਇਹਦੀ।
ਬਹੁਤ ਸੋਹਣਾ ਲੇਵਾ ਆ, ਵਧੀਆ। ਕਿੰਨੇ ਦਿਨ ਦੀ ਸੂਈ ਬਾਈ ਜੀ?
ਇਹ ਸੂਈ ਵਛੀ ਵੀਰ ਜੀ ਕੋਈ ਅੱਜ ਤੋਂ ਪੰਜਾਂ ਕੁ ਦਿਨਾਂ ਦੀ ਆ, ਤੇਰਾਂ ਕੁ ਕਿਲੋ ਬੋਲੇ 'ਚ ਚੱਲਣ ਦੀ ਆ ਜੇ।
ਠੀਕ ਹੈ। ਮਗਰ ਕੀ ਜਵਾਕ?
ਹਾਂਜੀ, ਮਗਰ ਚੋਬਰ ਜੇ ਵਛਾ।
ਚੋਬਰ ਆ ਗਿਆ, ਵਛੜਾ ਜੇ ਆ ਜੇ ਬੱਚਾ ਦਾ ਨਾਲ ਹੀ ਨਾੜੂ ਜੇ, ਵੇਖ ਲਓ।
ਹਾਂਜੀ ਹਾਂਜੀ, ਤੇਰਾਂ ਕੁ ਕਿਲੋ ਬੋਲੇ ਦੇ ਵਿੱਚ ਅਜੇ ਚੱਲਣ ਦੀ ਆ। ਦੁੱਧ ਜ਼ਿਆਦਾ ਨਹੀਂ ਕਹਿੰਦੇ ਵੀਹ ਬਾਈ ਆ ਵੀ ਸੋਲਾਂ ਸਤਾਰਾਂ ਕਿਲੋ ਦੁੱਧ ਆਰਾਮ ਨਾਲ ਪਾਈ ਜਾਊਗੀ।
ਤੇ ਵੱਛੀ ਵੇਖੋ, ਬਹੁਤ ਸੋਹਣੀ ਵੱਛੀ ਆ। ਬਿਲਕੁਲ ਸਹੀ ਗੱਲ, ਜਿਹੜੀ ਜਾਇਜ਼ ਗੱਲ ਤੁਹਾਨੂੰ ਦੱਸਣੀ।
ਹਾਂ, ਜਿਹੜੀ ਵੀਰ ਵਛੀ ਪਚਵੰਜਾ ਹਜ਼ਾਰ ਦੀ ਵੈੜ ਦੇਣੀ, ਹਾਂ ਨਾ ਹੀ ਪਚਵੰਜਾ ਹਜ਼ਾਰ ਦੀ ਵਛੀ ਦੇਣੀ ਤੇ ਪੰਜਾਹ ਪਚਵੰਜਾ ਹਜ਼ਾਰ ਵਾਲੀ ਗਾਈ ਸਤਾਰਾਂ ਕਿਲੋ ਦੁੱਧ ਸੋਲਾਂ ਕਿਲੋ ਦੁੱਧ ਦੇਈ ਜਾਵੇ ਤੇ ਬੜਾ ਵਧੀਆ ਜਿਹੜੀ ਗੱਲ।
ਹਾਂ ਹਾਂ, ਫੂਰੀ ਨੀ ਮਾਰਨੀ ਵੀ ਪੰਜੀ ਕਿਲੋ ਦੇ ਦੂਗੀ।
ਵਧੀਆ ਪੰਜੀ ਕਿਲੋ ਕਹਿ ਕੇ ਵੀਹ ਕਿਲੋ ਕਹਿ ਕੇ ਦੇ ਦਈਏ, ਜਦੋਂ ਅਸੀਂ ਪੈਸੇ ਉਹਨੇ ਵਟਣੇ ਆ।
ਹਾਂ
ਜਿਹੜੀ ਪਚਵੰਜਾ ਹਜ਼ਾਰ ਦੀ ਵਛੀ ਦੇ ਦਾਂਗੇ, ਤੇਰਾਂ ਕਿਲੋ ਬੋਲੇ ਜੇ ਸੋਲਾਂ ਸਤਾਰਾਂ ਕਿਲੋ ਆਰਾਮ ਨਾਲ ਦੁੱਧ ਦਊਗੀ,
ਹਲੋ ਬਾਏ
ਠੀਕ, ਪਚਵੰਜਾ ਹਜ਼ਾਰ ਦੀ।
ਦੇ ਦਾਂਗੇ।
ਜੀ ਆ ਗਿਆ।
ਠੀਕ ਹੈ ਬਾਈ ਜੀ।
ਬਾਕੀ ਹੈਗੀ ਕਾਲੀ ਵੈੜ ਵੀਰ।
ਕਾਲੀ ਵਹਿੜ ਹੈਗੀ ਜੀ।
ਹਾਂਜੀ, ਇੱਕ ਇੱਕ ਉਹ ਵੀਰ ਪੰਦਰਾਂ, ਇੱਕ ਉਹ ਪੰਦਰਾਂ ਕਿਲੋ ਬੋਲਾ, ਮਗਰ ਇਹ ਵੀ ਚੋਬਰ ਦੇ।
ਇਹਦਾ ਲੇਵਾ ਫਾੜੀਆ ਲੇਵਾ ਪੰਦਰਾਂ ਦਾ, ਮਗਰ ਬੱਚਾ ਚੋਬਰ ਆ ਗਿਆ।
ਹਾਂਜੀ ਹਾਂਜੀ,
ਚਲੋ
ਥਾਣ ਵੇਖ ਵੀਰ ਕੀ ਲੱਗਾ ਤੇ ਫਾੜੀ ਵਾਲਾ ਲੇਵਾ ਜਿਹੜੀ ਗੱਲ।
ਸਹੀ ਹੈ ਜੀ।
ਤੇ ਵੱਡੀ ਵੈੜ ਵੀਰ।
ਚਲੋ ਬਾਈ।
ਵੇਖ ਵੀਰ ਗਾਂ ਕਹਿਣ ਨੂੰ ਅਸੀਂ ਕਹਿ ਦਈਏ ਇੱਕ ਹੁਣੇ ਬਾਈ ਤੇਈ ਕਿਲੋ ਆ, ਪਰ ਨਹੀਂ, ਪੰਦਰਾਂ ਕਿਲੋ ਬੋਲਾ ਆ, ਸਤਾਰਾਂ ਅਠਾਰਾਂ ਕਿਲੋ ਇਹ ਵੀ ਆਰਾਮ ਨਾਲ ਚੱਲੂਗੀ।
ਹਾਂ ਠੀਕ ਹੈ ਬਾਈ, ਓਕੇ।
ਤੇ ਇਹ ਵੀ ਪਚਵੰਜਾ ਹਜ਼ਾਰ ਦੀ, ਹਾਂ ਨਾ ਹੀ ਪਚਵੰਜਾ ਹਜ਼ਾਰ, ਪਚਵੰਜਾ ਪਚਵੰਜਾ ਹਜ਼ਾਰ ਦੀਆਂ ਵਹਿੜਾਂ ਦੇ ਦਾਂਗੇ ਦੋਵੇਂ ਜਿਹੜੀਆਂ ਦੇਣੀਆਂ ਆ।
ਇਹ ਪਚਵੰਜਾ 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 ਜੋੜਾ। ਠੀਕ ਹੈ ਬਾਈ ਜੀ।
ਤੇ ਪਰ ਜਾਇਜ਼ ਆ।
ਜਾਇਜ਼
ਜੇ ਕੋਈ ਜੋੜਾ ਲੈ ਲੂ, ਇਹਦਾ ਮਾਨ ਤਾਨ ਵੱਧ ਤੋਂ ਵੱਧ ਹੀ ਜਾਊਗਾ।
ਉਹਦਾ ਹੋ ਜਾਊਗਾ ਮਾਨਤਾਨ, ਜੇ ਕੋਈ ਚੋਬਰ ਵਿੱਚ ਉੱਠੂਗਾ ਇਕੱਠੀਆਂ ਲੈਣ ਵਾਲਾ ਤਾਂ ਉਹਦਾ ਮਾਨਤਾਨ ਉਸ ਹਿਸਾਬ ਨਾਲ ਹੋ ਜਾਊਗਾ।
ਵੱਧ ਹੋ ਜਾਊਗਾ।
ਹੈਗੇ ਆ ਸਾਡੇ ਪੰਜਾਬ ਦੇ ਵਿੱਚ ਕਈ।
ਠੀਕ ਹੈ।
ਬੜੇ ਬੜੇ ਹੈਗੇ ਆ।
ਨਹੀਂ, ਬੜੇ ਸੂਰਮੇ ਜਿੱਥੇ।
ਪਿਛਲੀ ਵੀਡੀਓ ਪਾਈ ਸੀ ਵੀਰ ਤੇ ਲੜ ਮਈ ਸੀ ਨਾਲ ਦੂਜੇ ਡੰਗਰ ਸੀ ਤੇ ਫੋਨ ਕੀਤਾ ਅੰਮ੍ਰਿਤਸਰੋਂ ਡੇਅਰੀ ਵਾਲੇ ਆ, ਆਂਦੇ ਪਹਿਲਾ ਦੂਜਾ ਤੀਜਾ ਚੌਥਾ ਨੰਬਰ ਚਵੇਂ ਮਈਆਂ ਡੱਕਦੇ ਤੇ ਘੱਲਦੇ ਲੱਦ ਕੇ, ਤੇ ਪਰ ਉਹਨਾਂ ਦੇ ਪਹਿਲਾਂ ਪਹਿਲਾਂ ਮਈਆਂ ਦੋ ਵਿੱਚ ਹੋ ਗਈਆਂ।
ਹਾਂਜੀ। ਹਾਂ। ਹੂੰ। ਹਾਂ। ਅੱਛਾ। ਠੀਕ ਹੈ। ਠੀਕ ਆ। ਥਣ ਲੱਗਾ ਬਹੁਤ ਸੋਹਣਾ, ਵਧੀਆ ਵੈੜ ਆ। ਤੇ ਬਾਈ ਕਹਿੰਦਾ ਪਚਵੰਜਾ ਪਚਵੰਜਾ ਦੀਆਂ ਦੋਵੇਂ ਦੇਣੀਆਂ ਆ।
ਹਾਂ,
ਸੋਹਣੀਆਂ ਵੈੜਾਂ। ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰੋ ਤੇ ਵਧੀਆ ਵਧੀਆ ਬਾਈ ਕਹਿੰਦਾ ਪਸ਼ੂ ਲਿਆਵਾਂਗੇ। ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ,
ਜਿੰਨਾ ਵੀਰ ਚੈਨਲ ਨੂੰ ਜਿੰਨੀ ਵੱਧ ਤੋਂ ਵੱਧ ਸਪੋਰਟ ਕਰੋਗੇ ਤੇ ਸਾਰੀ ਸੰਗਤ ਦੇ ਨਾਲ ਆ।
ਉਹ ਤੋਂ ਹੀ ਸਸਤੇ ਪਸ਼ੂ ਮਿਲਣਗੇ।
ਭਾਅ ਤੋਂ ਭਾਅ, ਜਾਇਜ਼ ਤੋਂ ਜਾਇਜ਼ ਦਵਾਂਗੇ ਵੀਰ ਡੰਗਰ।
ਠੀਕ ਹੈ। ਤੇ ਆਹ ਬੱਚੇ ਇਹਨਾਂ ਤੇ, ਇਹ ਆਹ ਕਾਲੀ ਗਾਂ ਦਾ, ਇਹਦਾ ਆ ਬੱਚਾ, ਡੱਬੀ ਦਾ ਇੱਧਰ ਜੇ ਤੇ ਮੈਂ ਦਾ ਉੱਧਰ ਜੇ।
ਆਹ ਵੀਰ ਝੋਟੀ ਦਾ ਕੋਈ ਮੁੱਲ ਨਹੀਂ ਆ, ਪੈਂਹਠ ਚੌਂਹਠ ਹਜ਼ਾਰ ਦੀ ਝੋਟੀ, ਸਾਰਾ ਹੀ ਸਿਆਲ ਝੋਟੀ ਚੋ ਕੇ ਐਂਡ ਤੇ ਇਹਦੇ ਜਿਹੜੀ ਗੱਲ ਆ ਸਾਫ ਸੁਥਰੀ ਤੇ ਵੱਡੀ ਝੋਟੀ।
ਸਹੀ ਗੱਲ ਬਾਈ ਜੀ। ਹਾਂ, ਸਹੀ ਗੱਲ ਜੀ।
ਹਾਂਜੀ,
ਬਸ ਤੋਕੜੀ ਨੇਰੀ ਆ।
ਅੱਸੀ ਹਜ਼ਾਰ ਦੀ
ਮੈਂ ਮੁੱਲ ਇਹਦਾ ਵੀ ਕੋਈ ਨਹੀਂ, ਨਗੀਨਾ ਹੀ ਆ, ਕਿਤੇ ਮੁੰਦਰੀ ਵਿੱਚ ਨਗ ਪਾਉਣ ਵਾਲਾ ਨਿਗਾਹ ਜਿਹਾ।
ਇਹ ਨਿੱਕੇ ਜਿਹੇ ਪਰਿਵਾਰ ਵਾ ਸਾਂਭਣ ਵਾਸਤੇ ਆ।
ਸੂਏ ਚਾਰ ਪੰਜ ਸੂਏ ਚਲੋ, ਫੇਰ ਆਖੋ ਵੀ ਮੈਂ ਮੈਨੂੰ ਵੇਚੋ ਕਿਤਨਾ ਮਰਜ਼ੀ।
ਹਾਂ,
ਜਿਹੜੀ ਗੱਲ
ਸਹੀ ਗੱਲ ਬਾਈ ਜੀ।
ਹਾਂ
ਸੋਹਣੀ ਝੋਟੀ ਵਧੀਆ।
ਚਾਰ ਸੌ ਚਲੋ ਫੇਰ ਕੋਈ ਬੰਦਾ ਜਾਵੇ ਤੇ ਅੱਸੀ ਪੈਂਦਿਆਂ ਲਾਉਣਾ ਆ,
ਹੂੰ
ਹਾਂ ਹਾਂ, ਲੇਵਾ ਵਧੀਆ।
ਮੈਂ ਪਾਈਆਂ ਨਹੀਂ ਉਹਨੇ ਚਿਰ ਨੂੰ ਚੰਗੀ।
ਥਣ ਬੜਾ ਪਿਆਰਾ ਲੱਗਾ ਹੈ,
ਠੀਕ ਹੈ।
ਤੇ ਤੇ ਜੇ ਕਿਸੇ ਨੇ ਪੰਡ ਚੁੱਕਣੀ ਹੈ ਚੰਗੀ ਵੱਡੀ ਤੇ ਉਹ
ਥਣ ਨਹੀਂ ਲੱਗਦਾ ਇਹ।
ਹੂੰ, ਠੀਕ।
ਇੱਧਰ ਆ ਜੇ, ਤੇ ਜੇ ਕਿਸੇ ਨੇ ਵੀਹ ਕਿਲੋ ਚੋਣਾ।
ਤੇ ਚਲੋ ਲਾਈਕ, ਕਮੈਂਟ, ਸ਼ੇਅਰ। ਅੱਜ ਵੀਰ ਆਇਆ ਆਪਣਾ ਉਧਰ ਹੈਪੀ ਸਿੰਘ।
ਕਿਹੜਾ ਇਹ ਨਕੋਸਰਾਂ ਤੋਂ ਵੀਰ ਹੈ ਹੈਪੀ।
ਠੀਕ ਹੈ।
ਇਹ ਬੰਦੇ ਆਪਣੇ ਕੋ ਵੀਰ ਜੀ
ਦਸ ਹੀ ਪਾਇਆ ਹੋਣਾ।
ਹਾਂ
ਸਾਰੇ ਵੀਰ ਭਰਾ ਆ ਆਪਣੇ,
ਦਸ ਹਜ਼ਾਰ ਰੁਪਇਆ ਪਾਇਆ, ਪੰਜ ਰਹਿੰਦਾ ਹੀ ਆ।
ਹਾਂਜੀ
ਤੇ ਚੋਟੀ ਦੇ ਧੂਰੀਆਂ ਵਾਲਾ ਵੀਰ ਜ- ਜਨਾਲੇ ਤੋਂ, ਤੇ ਨਕੋਸਰਾਂ ਤੋਂ ਹੈਪੀ, ਕਾਮਲਪੁਰੇ ਦਾ ਚੰਨ।
ਹਾਂਜੀ। ਹੂੰ ਹੂੰ।
ਇਹ ਜਨਾਲੇ ਨੂੰ ਜਾਣਾ ਨਾ ਜਦੋਂ ਐ ਨੂੰ ਉਤੋਂ ਦੀ, ਤੇ ਸਾਰੇ ਵੀਰ ਜਿੱਥੇ ਜਿੱਥੇ ਡੰਗਰ ਹੋਵੇ ਮਿੰਟ ਤੋਂ ਪਹਿਲਾਂ, ਮੈਂ ਨਾ ਵੀ ਮਿੰਟ ਤੋਂ ਪਹਿਲਾਂ ਡੰਗਰ
ਹਾਂਜੀ। ਜਿਆਦਾ ਵੀਰ ਵੀ ਹੈਗਾ ਆਪਣਾ ਭਰਾ, ਉਹ ਅੱਜ ਘਰ ਆ।
ਉਹ ਤਾਂ ਪੁਰਾਣੀਆਂ ਥਾਈਂ ਭੱਜਾ ਹੀ ਆਉਂਦਾ ਸਿੱਧਾ ਹੀ।
ਸਿੱਧਾ ਪਿਆਰ ਕਰਦਾ ਤੇ।
ਚਾਅ ਚੜ ਜਾਂਦਾ ਆ ਕਿ ਇਹਦਾ ਭਰਾ ਆ ਯਾਦਾ, ਚਾਅ ਚੜ ਜਾਂਦਾ, ਉਤੋਂ ਹਾਰਨ ਮਾਰਦੀਆਂ ਦੂਰੋਂ, ਭਾਵੇਂ ਕੋਠੇ ਛਾਲ ਮਾਰਦੇ ਵੀ ਹੁਣ ਨਹੀਂ ਆਉਂਦੇ।
ਠੀਕ ਜੀ। ਠੀਕ ਹੈ ਭਰਾ ਵੀ ਆਇਆ, ਧੰਨਵਾਦ ਇਹਦਾ।
ਹਾਂ।
ਠੀਕ ਹੈ ਬਾਬੂ ਜੀ, ਫੁੱਲ ਐਡਰੈਸ ਬਾਈ ਜੀ।
ਹਾਂਜੀ, ਬਾਕੀ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਦਿਆ ਕਰੋ, ਤੇ ਸਾਰੇ ਸੰਗਤ ਦੇ ਨਾਲ ਆ।
ਹਾਂਜੀ। ਹਾਂਜੀ ਹਾਂਜੀ।
ਤੇ ਫੋਨ ਨੰਬਰ ਆਪਣਾ ਹੈਗਾ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ Mana ਤੇ ਪਿੰਡ ਭੁੰਮ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਹਾਂਜੀ। ਠੀਕ ਹੈ ਬਾਈ ਜੀ, ਧੰਨਵਾਦ।